ਵਿਆਹ ਵਾਲੀ ਕੁੜੀ ਦੇ ਸਟੈਪ ਦੱਸਦੇ, ਕੁੜੀ ਨੂੰ ਵਿਆਹ ਦਾ ਕਿੰਨਾ ਚਾਅ।
ਵਿਆਹ ਵਾਲੇ ਦਿਨ ਕੁੜੀ ਦੀਆਂ ਸਹੇਲੀਆਂ ਸਟੇਜ ਉੱਪਰ ਨੱਚ ਰਹੀਆਂ ਹੁੰਦੀਆਂ ਹਨ। ਉੱਥੇ ਦੋਸਤੋ, ਲਾੜੀ ਵੀ ਸ਼ਗਨ ਤੋਂ ਉੱਠ ਕੇ ਸਟੇਜ ਉੱਪਰ ਆ ਕੇ ਨੱਚਣ ਲੱਗਦੀ ਹੈ, ਜਿੱਥੇ ਕਿ ਦੋਸਤੋ ਕੁੜੀ ਵੱਲੋਂ ਬੇਹੱਦ ਸੋਹਣੇ ਸੋਹਣੇ ਐਕਸ਼ਨ ਕੀਤੇ ਜਾਂਦੇ ਹਨ, ਜਿੱਥੇ ਕਿ ਦੋਸਤੋ ਭਰੀ ਬਰਾਤ ਦੇਖਦੀ ਰਹਿ ਜਾਂਦੀ ਹੈ। ਕੁੜੀ ਦੀਆਂ ਸਹੇਲੀਆਂ ਹੀ ਬਹੁਤ ਨੇ ਜੋ ਕਿ ਸਟੇਜ ਉੱਪਰ ਨੱਚ ਰਹੀਆਂ ਤੁਸੀਂ ਦੇਖ ਸਕਦੇ ਹੋ। ਜਿੱਥੇ ਕਿ ਦੋਸਤੋ ਪੰਜਾਬੀਆਂ ਨੂੰ ਵਿਆਹ ਵਾਲੇ ਦਿਨ ਬੇਹੱਦ ਚਾਅ ਹੁੰਦਾ ਹੈ, ਉਸੇ ਹੀ ਦੋਸਤੋ ਇਸ ਕੁੜੀ ਨੇ ਵੀ ਆਪਣੇ ਵਿਆਹ ਵਾਲੇ ਦਿਨ ਬੇਹੱਦ ਸੋਹਣੀ ਤਿਆਰੀ ਕੀਤੀ ਹੋਈ ਸੀ, ਜਿਸ ਦੇ ਨਾਲ ਕੁੜੀ ਦਾ ਦਿਲ ਬੇਹੱਦ ਖੁਸ਼ ਸੀ ਤੇ ਆਪਣੀਆਂ ਸਹੇਲੀਆਂ ਦੀ ਬੇਹੱਦ ਮਹਿਫਲ ਦੇ ਵਿੱਚ ਜਾ ਕੇ ਜਦੋਂ ਨੱਚਣ ਲੱਗੀ ਤਾਂ ਫਿਰ ਰਿਸ਼ਤੇਦਾਰ ਵੀ ਰਹਿ ਗਏ ਦੇਖਦੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਕੁੜੀ ਨੂੰ ਕਿੰਨਾ ਕੁ ਵਿਆਹ ਦਾ ਚਾਅ ਹੋਵੇਗਾ, ਜਿੱਥੇ ਕਿ ਦੋਸਤੋ ਗੀਤ ਦੇ ਵਿੱਚ ਵੀ ਕਿਹਾ ਗਿਆ ਕਿ ਵਿਆਹ ਵਾਲੀ ਕੁੜੀ ਨੂੰ ਕਿੰਨਾ ਚਾਅ, ਵਿਆਹ ਵਾਲੀ ਕੁੜੀ ਦੇ ਸਟੈਪ ਦੱਸਦੇ, ਕੁੜੀ ਨੂੰ ਵਿਆਹ ਦਾ ਕਿੰਨਾ ਚਾਅ। ਜਿੱਥੇ ਕਿ ਦੋਸਤੋ ਇਹੋ ਜਿਹੀਆਂ ਵੀਡੀਓ ਹਰ ਇੱਕ ਬੰਦੇ ਨੂੰ ਬੇਹੱਦ ਖੁਸ਼ ਕਰਕੇ ਰੱਖ ਦਿੰਦੇ ਹਨ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?